ਕਿ ਜਿਹੜੀ ਸਿਟੀ ਪੱਟੀ ਦੇ ਵਿੱਚ ਕਾਰੋ ਚੌਂਕੀ ਦੇ ਲਾਗੇ ਪਾਟਕ ਦੇ ਲਾਗੇ ਇੱਕ ਸਕੋਰਪੀਓ ਗੱਡੀ ਜਿਹੜੀ ਸਕੋਰਪੀਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ ਜਜ ਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਗਈ ਤੇ ਇੱਕ ਵਿਅਕਤੀ ਇੰਜਰਡ ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਆਪਣੀ ਕਾਰਵਾਈ ਆਰੰਭ ਕੀਤੀ ਗਈ ਹੈ ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਦਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਅਮਲ ਜਾਂਦੀ ਜਾ ਸਰ ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਤੇ ਸਾਰੀ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ ਉਹ ਉਹਸਾਬ ਨਾਲ ਜੋ ਐਫਆਈਆਰ ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦਵਾਂਗੇ ਕਿੰਨੇ ਵੇਲੇ ਸਰ ਇਨਸੀਡੈਂਟ ਹੈਗਾ ਜੀ ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ ਜਿਸ ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਦੋਨੀ ਬਾਲ ਔਰ ਪ੍ਰਭਤਾ ਸੂਵਾਲ ਕੀ ਇਹ ਜੋ ਬਾਕੀ ਸਭ ਹੈ ਗਣ ਇਹ ਜਿਹੜੀ ਆ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਸਾਡੇ ਤੱਕ ਵੀ ਆਈ ਆ ਜਿਹਨੂੰ ਸੋਸ਼ਲ ਮੀਡੀਆ ਦੇ ਰਾਹੀਂ ਦਾ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆ ਜੋ ਵੀ ਉਹਦੇ ਵਿੱਚ ਪੰਦੀ ਕਾਰਵਾਈ ਹੋ ਅੱਗੇ ਕੀਤੀ ਜਾਏਗੀ ਠੀਕ ਹੈ ਸਰ